ਜੀ, ਸਾਉਣ ਦਾ ਮਹੀਨਾ ਚੱਲਦਾ ਹੈ, ਜੋ ਸਾਨੂੰ ਸਾਰੇ ਪੰਜਾਬੀਆਂ ਨੂੰ ਪਤਾ ਹੈ ਕਿ ਸਾਉਣ ਦੇ ਮਹੀਨੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਨੇ। ਸੋ ਸਾਨੂੰ ਇੱਥੋਂ ਦੇ ਲੋਕਾਂ ਲੋਕੈਲਿਟੀ ਨੇ, ਸਾਰੀ ਲੇਡੀਜ਼ ਨੇ ਇਕੱਠੇ ਹੋ ਕੇ ਕਿਹਾ ਕਿ ਇੱਥੇ ਵੀ ਕਿਹੋ ਜਿਹਾ ਮਾਹੌਲ ਲੈ ਕੇ ਆਓ ਕਿ ਜੇ ਪਿੰਡਾਂ ਦੀ ਯਾਦ ਇੱਥੇ ਆ ਕੇ ਆਉਂਦੀ ਹੈ। ਗਿਆਰਾਂ ਫੇਸ ਦੇ ਵਿੱਚ ਪਿੰਡਾਂ ਵਾਲਾ ਮਾਹੌਲ ਬਣਾ ਕੇ ਜੋ ਸੱਭਿਆਚਾਰ ਨੂੰ ਕਾਇਮ ਰੱਖਣ ਵਾਸਤੇ ਜੇ ਤੀਆਂ ਮਨਾਈਆਂ ਜਾ ਰਹੀਆਂ ਨੇ, ਸਿੱਧੂ ਸਾਹਿਬ ਵੱਲੋਂ ਮਨਾਈਆਂ ਗਈਆਂ ਨੇ।
ਅੱਜ ਤੀਆਂ ਦਾ ਜੋ ਪ੍ਰੋਗਰਾਮ ਹੈ ਜੀ, ਅੱਜ ਗਿਆਰਾਂ ਫੇਸ ਵਿਖੇ ਰੱਖਿਆ ਗਿਆ ਹੈ ਤੇ ਬੜੀ ਅੱਜ ਖੁਸ਼ੀ ਹੋਈ ਹੈ ਕਿਉਂਕਿ ਬਹੁਤ ਵੱਡੀ ਗਿਣਤੀ ਸਾਡੀਆਂ ਮਾਵਾਂ, ਭੈਣਾਂ, ਬੱਚੀਆਂ ਆ ਪ੍ਰੋਗਰਾਮ ਅਟੈਂਡ ਕਰਨ ਆਈਆਂ ਨੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਮੈਨੂੰ ਮਖਮਲ ਦੇ ਪੱਖੀ ਘੁੰਗਰੂਆਂ ਵਾਲੀ ਵੇ, ਲੈ ਦੇ ਮੈਨੂੰ ਮਖਮਲ ਦੇ ਪੱਖੀ ਘੁੰਗਰੂਆਂ ਵਾਲੀ। ਪੀਤਾ ਮੁੜ ਕੇ ਪਾਣੀ ਪਾਣੀ, ਪੀਤਾ ਮੁੜ ਕੇ ਪਾਣੀ ਪਾਣੀ, ਭਿੱਜ ਗਿਆ ਮੇਰਾ ਸੂਟ ਜਪਾਨੀ, ਭਿੱਜ ਗਿਆ ਮੇਰਾ ਸੂਟ ਜਪਾਨੀ। ਪਿੰਗਲੇ ਗਰਮੀ ਨਾਲ ਜਵਾਨੀ, ਪਿੰਗਲੇ ਗਰਮੀ ਨਾਲ ਜਵਾਨੀ, ਮੱਖਣਾ ਨਾਲ ਜੋ ਵਾਲੀ ਵੇ, ਲੈ ਦੇ ਮੈਨੂੰ ਮਖਮਲ। ਤਾੜੀ ਮਾਰੋ ਸਾਰੀ ਲੇਡੀਜ਼ ਡਿਪਾਰਟਮੈਂਟ। ਤੇਰੇ ਉੱਤੇ ਮੁੱਛ ਫੁੱਟ ਇੱਕ ਸਰਦਾਰ, ਗਿੱਧੇ ਵਿੱਚ ਨੱਚਦੀ ਵੇ, ਮੇਰੀ ਹਿੱਕ ਤੇ ਪਤਾਸਾ ਗਿਆ ਮਾਰ। ਗਿੱਧੇ ਵਿੱਚ ਨੱਚਦੀ ਵੇ, ਮੇਰੀ ਹਿੱਕ ਤੇ ਪਤਾਸਾ ਗਿਆ ਮਾਰ। ਗਿੱਧੇ ਵਿੱਚ ਨੱਚਦੀ ਵੇ, ਗਿੱਧੇ ਵਿੱਚ ਨੱਚਦੀ ਸੀ, ਅੱਗ ਵਾਂਗੂ ਮੱਚਦੀ ਸੀ। ਗਿੱਧੇ ਵਿੱਚ ਨੱਚਦੀ ਸੀ, ਅੱਗ ਵਾਂਗੂ ਮੱਚਦੀ ਸੀ। ਖੜਾ ਸੀ ਪਨੀਰੀ ਉੱਤੇ, ਅੱਖ ਰੱਖੀ ਮੇਰੇ ਉੱਤੇ। ਹੈਲੋ ਜਸਮੀਰ ਕੌਰ ਵੈਦਵਾ ਦਿੱਤਾ ਮਾਂ ਮੇਰੀ ਨੇ ਚਰਖਾ ਦਿੱਤਾ, ਵੀ ਖੜਾ ਦੇ ਤੂੰ। ਮੈਂ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਨੂੰ, ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਨੂੰ, ਮੈਂ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਨੂੰ, ਮੈਂ ਸਾਰੀ ਰਾਤ ਕੱਤਿਆ ਕਰੂੰ।
ਓਏ ਜਾ ਕੇ ਬਹਿ ਗਏ ਓ ਪਾਰ ਸਮੁੰਦਰੀ, ਸਾਂਭ ਰੱਖੀ ਅਸਾਂ ਤੇਰੀ ਮੁੰਦਰੀ। ਜਾ ਕੇ ਬਹਿ ਗਏ ਓ ਪਾਰ ਸਮੁੰਦਰੀ, ਸਾਂਭ ਰੱਖੀ ਅਸਾਂ ਤੇਰੀ ਮੁੰਦਰੀ।
ਐਕਚੁਅਲੀ ਸਾਉਣ ਦਾ ਮਹੀਨਾ ਚੱਲਦਾ ਹੈ, ਜੋ ਸਾਨੂੰ ਸਾਰੇ ਪੰਜਾਬੀਆਂ ਨੂੰ ਪਤਾ ਹੈ ਕਿ ਸਾਉਣ ਦੇ ਮਹੀਨੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਨੇ। ਸੋ ਸਾਨੂੰ ਇੱਥੋਂ ਦੇ ਲੋਕਾਂ ਲੋਕੈਲਿਟੀ ਨੇ, ਸਾਰੀ ਲੇਡੀਜ਼ ਨੇ ਇਕੱਠੇ ਹੋ ਕੇ ਕਿਹਾ ਕਿ ਇੱਥੇ ਵੀ ਕਿਹੋ ਜਿਹਾ ਮਾਹੌਲ ਲੈ ਕੇ ਆਓ ਕਿ ਜੇ ਪਿੰਡਾਂ ਦੀ ਯਾਦ ਆ ਜੇ। ਅੱਜ ਜੋ ਪਿੰਡਾਂ ਦੀ ਯਾਦ ਇੱਥੇ ਆ ਕੇ ਆਉਂਦੀ ਹੈ, ਗਿਆਰਾਂ ਫੇਸ ਦੇ ਵਿੱਚ ਪਿੰਡਾਂ ਵਾਲਾ ਮਾਹੌਲ ਬਣਾ ਕੇ ਜੋ ਸੱਭਿਆਚਾਰ ਨੂੰ ਕਾਇਮ ਰੱਖਣ ਵਾਸਤੇ ਜੇ ਤੀਆਂ ਮਨਾਈਆਂ ਜਾ ਰਹੀਆਂ ਨੇ, ਸਿੱਧੂ ਸਾਹਿਬ ਵੱਲੋਂ ਮਨਾਈਆਂ ਗਈਆਂ ਨੇ ਔਰ ਖਾਸ ਕਰਕੇ ਆਪਣੇ ਪੰਜਾਬੀ ਸੱਭਿਆਚਾਰ ਨੂੰ ਕਾਇਮ ਰੱਖਣ ਵਾਸਤੇ ਜਿਹੜੀਆਂ ਤੀਆਂ ਮਨਾਈਆਂ ਗਈਆਂ ਨੇ। ਸੋ ਸਾਰੇ ਲੋਕ ਆਨੰਦ ਮਾਣ ਰਹੇ ਨੇ। ਤਾਂ ਮੈਂ ਸਮਝਦਾ ਕਿ ਇਹੋ ਜਿਹੇ ਪ੍ਰੋਗਰਾਮ ਹਮੇਸ਼ਾ ਹੁੰਦੇ ਰਹਿਣ ਤਾਂ ਕਿ ਅਸੀਂ ਆਪਣੇ ਸੱਭਿਆਚਾਰ ਨਾਲ ਜੁੜੇ ਰਹੀਏ। ਧੰਨਵਾਦ। ਇਹੀ ਕਾਰਨ ਹੈ ਇਹੋ ਜਿਹੇ ਪ੍ਰੋਗਰਾਮ ਕਰਾਉਣ ਦਾ ਕਿ ਜਿਹੜਾ ਮੋਬਾਈਲਾਂ ਨਾਲ ਜੁੜੇ ਹੋਏ ਬੱਚੇ ਆ, ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਪੰਜਾਬੀ ਸੱਭਿਆਚਾਰ ਕੀ ਚੀਜ਼ ਹੈਗਾ ਔਰ ਸਾਨੂੰ ਕਿਵੇਂ ਉਹ ਮਨਾਇਆ ਜਾਂਦਾ ਹੈ, ਕਿਵੇਂ ਸਾਨੂੰ ਭੰਗੜੇ ਪਾਏ ਜਾਂਦੇ ਨੇ। ਸੋ ਅੱਜ ਉਹ ਚੀਜ਼ ਇੱਥੇ ਤੁਹਾਡੇ ਸਾਹਮਣੇ ਸਾਬਤ ਹੋ ਗਈ ਕਿ ਸਾਨੂੰ ਬੱਚਿਆਂ ਨੂੰ ਮੋਬਾਈਲਾਂ ਤੋਂ ਦੂਰ ਕਰਨ ਵਾਸਤੇ ਕੀ ਕਰਨਾ ਚਾਹੀਦਾ, ਸਾਨੂੰ ਇਹੋ ਜਿਹੇ ਪ੍ਰੋਗਰਾਮ ਕਰਵਾਉਣੇ ਚਾਹੀਦੇ ਨੇ। Thank you.
ਅੱਜ ਤੀਆਂ ਦਾ ਜੋ ਪ੍ਰੋਗਰਾਮ ਹੈ ਜੀ, ਅੱਜ ਗਿਆਰਾਂ ਫੇਸ ਵਿਖੇ ਰੱਖਿਆ ਗਿਆ ਹੈ ਤੇ ਬੜੀ ਅੱਜ ਖੁਸ਼ੀ ਹੋਈ ਹੈ ਕਿਉਂਕਿ ਬਹੁਤ ਵੱਡੀ ਗਿਣਤੀ ਸਾਡੀਆਂ ਮਾਵਾਂ, ਭੈਣਾਂ, ਬੱਚੀਆਂ ਆ ਪ੍ਰੋਗਰਾਮ ਅਟੈਂਡ ਕਰਨ ਆਈਆਂ ਨੇ ਤੇ ਗਿਆਰਾਂ ਬੀਬੀਆਂ ਨੂੰ ਲੱਕੀ ਡਰਾਅ ਰਾਹੀਂ ਸਿਲਾਈ ਮਸ਼ੀਨਾਂ ਵੀ ਗਿਫਟ ਕੀਤੀਆਂ ਗਈਆਂ ਨੇ ਤੇ ਬਹੁਤ ਖੁਸ਼ੀ ਦਾ ਮਾਹੌਲ ਹੈ ਤੇ ਲੋਕਾਂ 'ਚ ਬਹੁਤ ਉਤਸ਼ਾਹ ਹੈ।
ਜਿਵੇਂ ਕਿ ਇੱਦਾਂ ਦਾ ਪ੍ਰੋਗਰਾਮ ਕਰਾਉਣਾ, ਜਿਹੜੀ ਜਿਹੜੀ ਆਪਣੀ ਨਵੀਂ ਪੀੜ੍ਹੀ ਆ ਸੱਭਿਆਚਾਰ ਤੋਂ ਦੂਰ ਹੁੰਦੀ ਜਾ ਰਹੀ ਹੈ, ਉਹਨਾਂ ਨੂੰ ਵੀ ਪਤਾ ਲੱਗੇਗਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਅੱਜ ਇਹ ਸਮੇਂ ਦੀ ਬਹੁਤ ਲੋੜ ਹੈ ਕਿ ਸੱਭਿਆਚਾਰ ਬਾਰੇ ਆਪਣੇ ਬੱਚਿਆਂ ਨੂੰ ਜਾਣੂ ਕਰਾਇਆ ਜਾਵੇ, ਪੰਜਾਬੀ ਸਿਖਾਈ ਜਾਵੇ ਤੇ ਸਾਰਾ ਇਤਿਹਾਸ ਜੋ ਹੈ ਸਾਡਾ ਸਿੱਖੀ ਦਾ, ਪੰਜਾਬ ਦਾ, ਉਹ ਸਾਡੇ ਬੱਚਿਆਂ ਨੂੰ ਉਸ ਨਾਲ ਜਾਣੂ ਕਰਾਉਣਾ ਬੜਾ ਜ਼ਰੂਰੀ ਹੈ। ਤੇ ਮੈਂ ਸਮਝਦਾ ਕਿ ਉਸ ਦਿਸ਼ਾ 'ਚ ਇਹ ਇੱਕ ਬੜਾ ਸਕਾਰਾਤਮਕ ਕਦਮ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।